ਸੰਗੀਤ ਜਿਹੜਾ ਕਿ ਆਪਣੀ ਜ਼ਿੰਦਗੀ 'ਚ ਬਹੁਤ ਅਹਿਮ ਹੀ ਸਥਾਨ ਰੱਖਦਾ ਹੈ। ਬਚਪਨ ਤੋਂ ਲੈ ਕੇ ਵੱਖ ਵੱਖ ਤਰ੍ਹਾਂ ਦੇ ਸੰਗੀਤ ਸਾਡਾ ਮਨ ਮੋਹੁੰਦੇ ਹਨ। ਅੱਜ ਇਸੇ ਵਿਸ਼ੇ 'ਤੇ ਗੱਲ ਕਰਾਂਗੇ, ਪਰ ਇਸ ਤੋਂ ਪਹਿਲਾਂ ਤੁਸੀਂ ਇਹ ਸੁਣੋ ਸੰਗੀਤ ਥੋੜ੍ਹਾ ਜਿਹਾ, ਇਹਦੀ ਝਲਕੀ, ਫਿਰ ਆਪਾਂ ਗੱਲਬਾਤ ਕਰਦੇ ਹਾਂ।
ਸੰਜੀਵ ਕੁਮਾਰ ਜੀ।
ਸੰਜੀਵ ਕੁਮਾਰ ਜੀ, ਤੁਸੀਂ ਅੱਜ ਕੱਲ੍ਹ ਕੀ ਕੰਮ ਧੰਦਾ ਕਰਦੇ ਹੋ?
ਆਪਣਾ ਬੈਂਡ ਬੱਗੀਆਂ ਦਾ ਕੰਮ ਹੈ ਜੀ, ਨਿਊ ਪ੍ਰੇਮ ਬੈਂਡ ਸਿੱਕੀ ਵਿਹਾਰ ਬਠਿੰਡਾ ਵਿੱਚ ਹੈ ਜੀ। ਤੇ ਇਹ ਜਿਹੜਾ ਕਾਰੋਬਾਰ ਹੈ, ਅਸੀਂ ਤਕਰੀਬਨ 50 ਸਾਲਾਂ ਤੋਂ ਸਾਡੀ ਪੀੜ੍ਹੀ ਦਰ ਪੀੜ੍ਹੀ ਤੇ ਚੱਲਦਾ ਆ ਰਿਹਾ ਜੀ ਇਹ।
ਠੀਕ ਹੈ। ਤੇ ਅੱਜ ਤੁਸੀਂ ਰਾਮਪੁਰਾ ਫੂਲ ਦੇ ਵਿੱਚ ਆਏ ਹੋ, ਇੱਥੇ ਕੀ ਪ੍ਰੋਗਰਾਮ ਹੈ?
ਅਸੀਂ ਰਾਮਪੁਰਾ ਫੂਲ ਦੇ ਵਿੱਚ ਆਏ ਹਾਂ ਤੇ ਕਲਸ਼ ਯਾਤਰਾ ਨਿਕਲ ਰਹੀ ਹੈ ਜੀ, ਉਹਦੇ ਉਪਲਕਸ਼ ਵਿੱਚ ਅਸੀਂ ਇੱਥੇ ਆਏ ਹਾਂ ਜੀ।
ਅੱਛਾ, ਹੁਣ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਜਿਹੜਾ ਇਸ ਤਰ੍ਹਾਂ ਦਾ ਜਿਹੜਾ ਬੈਂਡ ਦਾ ਕੰਮ ਹੈ, ਉਹ ਬਹੁਤ ਚੇਂਜ ਹੁੰਦਾ ਜਾ ਰਿਹਾ, ਵੀ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰ, ਇਹ ਕਰੋਨਾ ਕਾਲ ਤੋਂ ਬਾਅਦ ਲੋਕਾਂ ਦੇ ਬਿਜ਼ਨਸ ਡਾਊਨ ਹੋ ਗਏ। ਉਹ ਡਾਊਨ ਕਾਰਨ ਲੋਕ ਹੁਣ ਵਿਆਹ ਸ਼ਾਦੀ 'ਚ ਪੈਸਾ ਖਰਚ ਘੱਟ ਘੱਟ ਕਰ ਰਹੇ ਜੀ। ਜਿਹੜਾ ਫੰਕਸ਼ਨ ਅੱਜ ਕੱਲ੍ਹ ਲਿਮਟਿਡ ਹੋਣ ਲੱਗ ਗਏ, ਹੋਟਲਾਂ 'ਚ ਹੋਣ ਲੱਗੇ, ਉਸ ਕਾਰਨ ਬੈਂਡ ਵਿਵਸਾਏ ਨੂੰ ਬਹੁਤ ਧੱਕਾ ਲੱਗਿਆ ਜੀ। ਇਹ ਅੱਗੇ ਨਾਲੋਂ ਬਹੁਤ ਘੱਟ ਹੋ ਗਿਆ ਜੀ।
ਤੇ ਪਹਿਲਾਂ ਇਹ ਕੰਮ ਕਿੰਨਾ ਕੁ ਚੱਲਦਾ ਹੁੰਦਾ ਸੀ?
ਪਹਿਲਾਂ ਬਹੁਤ ਵਧੀਆ ਕਰੋਨਾ ਕਾਲ ਤੋਂ ਪਹਿਲਾਂ ਬਹੁਤ ਵਧੀਆ ਚੱਲਦਾ ਸੀ ਜੀ।
ਕਰੋਨਾ ਕਾਲ ਤੋਂ ਪਹਿਲਾਂ?
ਲੋਕ 11 11, 15 15, 21 21 ਬੰਦੇ ਕਰਦੇ ਸੀ। ਜਦੋਂ ਦਾ ਕਰੋਨਾ ਕਾਲ ਸ਼ੁਰੂ ਹੋਇਆ, ਉਸ ਤੋਂ ਬਾਅਦ ਪੰਜ ਬੰਦੇ, ਸੱਤ ਬੰਦੇ, ਮਤਲਬ ਕਿ ਬਿਜ਼ਨਸ ਡਾਊਨ ਹੁੰਦਾ ਹੀ ਜਾ ਰਿਹਾ ਜੀ।
ਨਹੀਂ, ਫਿਰ ਇਹਦੇ ਉੱਤੇ ਤੁਹਾਡਾ ਖਰਚ ਕਿੰਨਾ ਕੁ ਆ ਜਾਂਦਾ ਇਸ ਪ੍ਰੋਗਰਾਮ ਨੂੰ, ਜੇ ਆਪਾਂ ਮਤਲਬ ਬਣਾਉਂਦੇ ਆ, ਕੋਈ ਕੰਮ ਕਾਰੋਬਾਰ ਸ਼ੁਰੂ ਕਰਦੇ ਆ ਨਵਾਂ, ਤੇ ਉਹਦੇ ਵਾਸਤੇ ਕਿੰਨਾ ਕੁ ਖਰਚ ਆਉਂਦਾ?
ਸਰ, ਖਰਚੇ ਦਾ ਤੁਸੀਂ ਇਹ ਲਾਓ ਜੀ, ਖਰਚੇ ਇਸ ਤੇ ਬਹੁਤ ਆਉਂਦੇ ਆ। ਜਿਹੜੇ ਸਾਰੇ ਇੰਸਟਰੂਮੈਂਟ ਨੇ ਸਭ ਮੇਰਠ ਬਣਦੇ ਜੀ। ਸਾਨੂੰ ਰਿਪੇਅਰ ਕਰਾਉਣ ਵਾਸਤੇ ਵੀ ਮੇਰਠ ਜਾਣਾ ਪੈਂਦਾ ਜੀ। ਜੇ ਸਾਡੀ ਕੋਈ ਚੀਜ਼ 'ਚ ਫਾਲਟ ਆ ਜਾਂਦਾ, ਕੋਈ ਸਪੇਅਰ ਪਾਰਟ ਲੈਣਾ ਹੈ, ਸਾਨੂੰ ਉਹਦੇ ਲਈ ਮੇਰਠ ਜਾ, ਸਾਨੂੰ ਆਉਣ ਜਾਣ ਦਾ ਖਰਚਾ ਹੀ ਬਹੁਤ ਪੈ ਜਾਂਦਾ ਜੀ।
ਅੱਛਾ, ਤੇ ਜਿਹੜਾ ਇਹ ਤੁਹਾਡੇ ਇੰਸਟਰੂਮੈਂਟ ਹੈ, ਇਹ ਇੱਥੇ ਵੀ ਰਿਪੇਅਰ ਹੋ ਜਾਂਦੇ ਆ ਬਠਿੰਡੇ?
ਨਹੀਂ ਨਹੀਂ ਜੀ, ਬਠਿੰਡੇ ਰਿਪੇਅਰ ਨਹੀਂ, ਆਲ ਇੰਡੀਆ 'ਚ ਇਕੱਲੇ ਮੇਰਠ ਬਣਦੇ, ਮੇਰਠ ਹੀ ਰਿਪੇਅਰ ਹੁੰਦੇ ਜੀ।
ਮੇਰਠ 'ਚ ਉੱਥੇ ਹੀ ਸੂਤ ਹੁੰਦੇ ਆ ਇਹ?
ਹਾਂਜੀ, ਹਾਂਜੀ।
ਤੇ ਜੇ ਬਾਈ ਚਾਂਸ ਕਿਤੇ ਤੁਹਾਡੇ ਕੋਲੇ ਨਾ ਟਾਈਮ ਹੋਵੇ ਸੂਤ ਕਰਾ ਕੇ ਲੈ ਕੇ ਆਉਣ ਦਾ, ਫਿਰ ਕੀ ਕਰਦੇ ਹੋ?
ਸਾਡੇ ਕੋਲ ਐਕਸਟਰਾ ਸਮਾਨ ਵੀ ਬਹੁਤ ਪਿਆ ਜੀ।
ਅੱਛਾ, ਤੇ ਵਿਆਹ ਸ਼ਾਦੀ ਦੇ ਵਿੱਚ ਜਦੋਂ ਤੁਸੀਂ ਜਾਂਦੇ ਹੋ, ਉੱਥੇ ਕਿੰਨੇ ਕੁ ਬੰਦੇ ਜਿਹੜੇ ਹੈ ਵੀ ਵਧੀਆ ਪ੍ਰੋਗਰਾਮ ਲਾਉਣਾ ਹੋਵੇ ਤਾਂ ਕਿੰਨਾ ਕੁ ਦਾ ਖਰਚਾ ਆ ਜਾਂਦਾ ਤੇ ਕਿੰਨੇ ਬੰਦੇ ਲੈ ਕੇ ਜਾ ਸਕਦੇ?
ਸਰ, ਅੱਜ ਕੱਲ੍ਹ ਜੇ ਆਪਾਂ ਵਿਆਹ ਸ਼ਾਦੀ ਦਾ ਫੰਕਸ਼ਨ ਰਾਤ ਦਾ ਕਰਾਉਣਾ, ਉਹ 'ਚ 11 ਬੰਦੇ ਬੈਂਡ ਦੇ, ਚਾਰ ਲਾਈਟਾਂ ਤੇ ਇੱਕ ਰੱਥ ਜਾਂਦਾ ਹੈ, ਤੇ ਅਸੀਂ ਲੋਕਲ ਬਠਿੰਡੇ 18 ਤੋਂ 20 ਹਜ਼ਾਰ ਰੁਪਏ ਲੈਂਦੇ ਹਾਂ।
ਇਹਦੇ ਨਾਲ ਜਿਹੜਾ ਰਥ ਹੈ, ਉਹਦਾ ਵੱਖਰਾ ਕੋਈ ਚਾਰਜਿੰਗ ਹੈ ਜਾਂ ਵੀ ਤੁਹਾਡੇ ਕੰਪਲੀਟ ਪੈਕੇਜ ਹੈ?
ਨਹੀਂ, ਉਹ ਵਿੱਚ ਕੰਪਲੀਟ ਪੈਕੇਜ ਹੀ ਹੈ ਜੀ ਉਹ। ਹਾਂਜੀ।
ਅੱਛਾ, ਤੇ ਕਿਵੇਂ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੈ ਕੋਈ ਸੰਭਾਵਨਾ ਇਹਦੀ ਵੀ ਕੰਮ
ਸਰ, ਸੰਭਾਵਨਾ ਤਾਂ ਹੈ, ਹੁਣ ਥੋੜ੍ਹਾ ਥੋੜ੍ਹਾ ਚੱਲਣ ਲੱਗਿਆ ਹੈ ਜੀ।
ਤੇ ਸੰਭਾਵਨਾ ਹੈ ਜੀ ਅੱਗੇ ਜਾ ਕੇ ਹੋਰ ਖੁੱਲ੍ਹ ਜਾਏਗਾ ਜੀ, ਕਿਉਂਕਿ ਇਸ ਨਾਲ ਬਹੁਤ ਪਰਿਵਾਰ ਜੁੜੇ ਹੋਏ ਜੀ।
ਠੀਕ ਹੈ।
ਇੱਕ ਵਿਆਹ ਹੁੰਦਾ, ਵਿਆਹ ਨਾਲ ਘੱਟੋ ਘੱਟ ਇਹ ਲਾ ਲਓ ਜੀ, ਸਾਰੇ ਸ਼ਹਿਰ ਨੂੰ ਕੰਮ ਮਿਲਦਾ ਜੀ।
ਅੱਛਾ, ਤੇ ਕਿੰਨਾ ਕੁ ਜਿਹੜਾ ਖਰਚਾ ਇੱਕ ਕਰਮਚਾਰੀ ਨੂੰ ਤੁਸੀਂ ਦਿੰਦੇ ਹੋ, ਜਿਹੜਾ ਤੁਹਾਡੇ ਨਾਲ ਕੰਮ ਕਰਦੇ ਆ, ਉਹਨੂੰ ਕਿੰਨੇ ਕੁ ਪੈਸੇ ਦਿੰਦੇ ਹੋ?
ਸਰ, ਇੱਕ ਕਰਮਚਾਰੀ ਹੈ ਜੀ, ਉਹਦੀ 800 ਤੋਂ ਲੈ ਕੇ 1000 ਰੁਪਏ ਤੱਕ ਦਿਹਾੜੀ ਹੈ ਜੀ ਇੱਕ ਫੰਕਸ਼ਨ।
ਅੱਛਾ, ਇਹ ਮਤਲਬ 800 ਤੋਂ 1000 ਬਾਰੇ ਵੱਧ ਐ ਵੀ ਹੈ ਵੀ ਕਿਸੇ ਨੂੰ ਵੱਧ ਦਿੰਦੇ ਹੋ, ਕਿਸੇ ਨੂੰ ਘੱਟ?
ਸਰ, ਉਹ ਜਿਸ ਹਿਸਾਬ ਨਾਲ ਕਲਾਕਾਰੀ ਹੈ ਜੀ, ਉਸ ਹਿਸਾਬ ਨਾਲ ਉਹਨੂੰ ਪੇਮੈਂਟ ਦਿੰਦੇ ਜੀ।
ਅੱਛਾ, ਤੇ ਇਹਦੇ ਵਿੱਚ ਹੁੰਦਾ ਕਿਵੇਂ ਆ ਵੀ ਮੂਹਰੇ ਕੋਈ ਬੰਦਾ ਆਪਣੀ ਜਿਹੜੀ ਹੈ ਮੇਨ ਬੰਦਾ?
ਮੇਨ ਸਾਡੇ ਮਾਸਟਰ ਹੁੰਦਾ ਜੀ, ਜਿਹੜਾ ਸਾਰੇ ਬੰਦਿਆਂ ਨੂੰ ਰਿਕਾਰਡਿੰਗ ਸਿਖਾਉਂਦਾ ਤੇ ਉਹੀ ਗਾਈਡ ਕਰਦਾ ਜੀ।
ਅੱਛਾ, ਜਿਹੜਾ ਮੇਨ ਬੰਦਾ ਉਹਨੂੰ ਕਿੰਨੇ ਕੁ ਪੈਸੇ ਦਿੰਦੇ ਹੋ?
ਉਹਨੂੰ ਅਸੀਂ 1000 ਰੁਪਏ ਦਿੰਦੇ ਜੀ।
ਅੱਛਾ, ਬਾਕੀ ਮੈਂਬਰਾਂ ਨੂੰ?
ਬਾਕੀ ਕਿਸੇ ਨੂੰ 800 ਦਿੰਦੇ ਨੇ, 700 ਦਿੰਦੇ ਜੀ।
ਚਲੋ, ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕਰਕੇ ਸਾਨੂੰ ਮਜ਼ਾ ਆਇਆ। ਕਿਸੇ ਫੇਰ ਲੋੜ ਪਈ ਤੁਹਾਡੇ ਨਾਲ ਗੱਲ ਕਰਾਂਗੇ।